ਦੇਖੋ ਜਦੋਂ ਬੱਚਿਆਂ ਨੂੰ ਤੁਸੀਂ ਖੇਡਾਂ ਨਾਲ ਜੋੜ ਲੈਂਦੇ ਹੋ ਤਾਂ ਆਪਣੇ ਆਪ ਨਸ਼ੇ ਤੋਂ ਦੂਰ ਹੋ ਜਾਂਦੇ ਨੇ ਮੈਂ ਸਮਝਦਾ ਸਾਡੇ ਸਰਾ ਸੱਜਣ ਸਿੰਘ ਚੀਮਾ ਜੀ ਦੀ ਬਹੁਤ ਵੱਡੀ ਹਿੰਮਤ ਹੈ ਜਿਨ੍ਹਾਂ ਨੇ ਪਿਛਲੇ ਲੰਮੇ ਸਮੇਂ ਤੋਂ ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਉਹਦੇ ਨਾਲ ਆਪਣੇ ਆਪ ਨਸ਼ੇ ਭੱਜ ਜਾਂਦੇ ਨੇ ਔਰ ਆਪਣੀ ਸਿਹਤ ਪ੍ਰਤੀ ਬੱਚੇ ਆਪਣੇ ਆਪ ਜਾਗਰੂਕ ਹੋ ਜਾਂਦੇ ਨੇ ਇਹ ਮੰਡੀਆਂ ਹੋਰ ਨਹੀਂ ਜਿੱਦਾਂ ਉਹ ਵਿਸ਼ੇ ਕਰਦੇ ਜਿਹੜਾ ਵਿਸ਼ੇ ਪਿਆ ਜਾਵੇ ਦੇਖੋ ਮੈਂ ਤਾਂ ਜਿਸ ਦਿਨ ਦਾ ਚੇਅਰਮੈਨ ਬਣਿਆ ਮੈਂ ਤਾਂ ਉਸੇ ਦਿਨ ਤੋਂ ਪੰਜਾਬ ਦੀਆਂ ਸਾਰੀਆਂ ਮੰਡੀਆਂ ਨੂੰ ਬੱਚਾਂ ਦੇ ਪਲੇਗਰਾਉਂਡ ਵਾਸਤੇ ਆਕਸੀਜਨ ਚ ਪ੍ਰੋਵਾਈਡ ਕਰਾਤਾ ਇਸ ਤੋਂ ਪਹਿਲਾਂ ਅਸੀਂ ਮਲੋਟ ਦੇ ਵਿੱਚ ਬਾਸਕਟਬਾਲ ਦਾ ਉਦਘਾਟਨ ਕੀਤਾ ਹੈ ਸ੍ਰੀ ਮੁਕਸਰ ਸਾਹਿਬ ਦੇ ਵਿੱਚ ਟੈਨਿਸ ਦਾ ਉਦਘਾਟਨ ਕੀਤਾ ਰਾਮਪੁਰਾ ਫੂਲ ਦੇ ਵਿੱਚ ਸਕੇਟਿੰਗ ਦਾ ਚੱਲ ਰਿਹਾ ਹੈ ਕ੍ਰਿਕਟ ਦੇ ਮੈਦਾਨ ਬਹੁਤ ਜਗ੍ਹਾ ਚੱਲ ਰਹੇ ਨੇ ਸੋ ਸਾਡਾ ਤਾਂ ਪਰਾਲਾ ਹੌਲੀ ਹੌਲੀ ਅਸੀਂ ਸ਼ੁਰੂਆਤ ਕੀਤੀ ਹੈ ਅੱਜ ਤੋਂ ਪਹਿਲਾਂ ਕਦੇ ਗਰਾਊਂਡਾਂ ਨੂੰ ਛੱਡਾਂ ਨੂੰ ਜਿਹੜੇ ਸਿਰਫ 1.5 ਮਹੀਨੇ ਹਾਰੀ 1.5 ਮਹੀਨੇ ਸੋਣੀ ਵਰਤੋਂ ਚਾਹੁੰਦੇ ਸੀਗੇ 9 ਮਹੀਨੇ ਕਿਸੇ ਨੇ ਧਿਆਨ ਨਹੀਂ ਦਿੱਤਾ ਸੀ ਅਸੀਂ ਪਹਿਲੀ ਵਾਰੀ ਸਾਰੇ ਛੱਡਾਂ ਨੂੰ ਲੋਕਾਂ ਦੀ ਸੇਵਾ ਵਾਸਤੇ ਵਰਤ ਰਹੇ ਹਾਂ ਫ੍ਰੀ ਆਫ ਕਾਸਟ ਔਰ ਆਬ ਸੀਜ਼ਨ ਦੇ ਵਿੱਚ ਅਸੀਂ ਇਹਨਾਂ ਛੱਡਾਂ ਨੂੰ ਕੱਲੇ ਖੇਡਾਂ ਵਾਸਤੇ ਨਹੀਂ ਸਮਾਜਿਕ ਫੰਕਸ਼ਨਾਂ ਵਾਸਤੇ ਵੀ ਬਹੁਤ ਸਸਤੇ ਰੇਟਾਂ ਤੇ 15000 ਰੁਪਏ ਪਰਡੇ ਦੇ ਉੱਤੇ ਅਸੀਂ ਦੇ ਰਿਹਾ ਕਿਉਂਕਿ ਕੋਈ ਵੀ ਮਾਰਜ ਪੈਸ ਤਿੰਨ ਸਾਢੇ ਤਿੰਨ ਚਾਰ ਲੱਖ ਤੋਂ ਘੱਟ ਨਹੀਂ ਮਿਲਦਾ ਅਸੀਂ ਪੰਜਾਬ ਦੇ ਲੋਕਾਂ ਦੀ ਸਹੂਲਤ ਵਾਸਤੇ ਇਹ ਕੀਤਾ ਕਿ ਸਾਰਿਆਂ ਨੂੰ ਯੂਟਿਲਾਈਜ਼ ਕੀਤਾ ਜਾਵੇ ਔਰ ਮੰਡੀ ਬੋਰਡ ਦੀ ਆਮਦਨ ਵੀ ਵਧੇ ਲੋਕਾਂ ਨੂੰ ਵੀ ਫਾਇਦਾ ਹੋਵੇਗਾ ਇਸ ਜੀ ਜਵਾਨੀ ਨੂੰ ਕਿੰਨਾ ਵੱਡਾ ਫਾਇਦਾ ਹੋਵੇਗਾ ਇਸ ਜੀ ਹਾਂ ਜੀ ਜਵਾਨੀ ਨੂੰ ਕਿੰਨਾ ਵੱਡਾ ਫਾਇਦਾ ਹੋਵੇਗਾ ਪੰਜਾਬ ਦੀ ਜਵਾਨੀ ਨੂੰ ਤਾਂ ਬਹੁਤ ਫਾਇਦਾ ਹੈ ਕਿਉਂਕਿ ਸਾਡੇ ਬੱਚੇ ਗਲੀਆਂ ਚ ਕ੍ਰਿਕਟ ਖੇਡਦੇ ਨੇ ਜੇ ਉਹਨਾਂ ਨੂੰ ਪ੍ਰੋਪਰ ਮੈਦਾਨ ਮਿਲ ਜਾਂਦੇ ਨੇ ਤਾਂ ਉਹਦੇ ਨਾਲ ਖੇਡ ਪਰਖੁੱਲਤ ਵੀ ਹੋਊਗੀ ਔਰ ਬੱਚਿਆਂ ਨੂੰ ਖੇਡਣ ਚ ਵੀ ਆਨੰਦ ਆਊਗਾ ਔਰ ਬੱਚੇ ਗਲੀਆਂ ਤੋਂ ਨਿਕਲ ਕੇ ਜੇ ਨੈਸ਼ਨਲ ਲੈਵਲ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਨੇ ਜਿਹਨਾਂ ਨੂੰ ਪ੍ਰੋਪਰ ਮੈਦਾਨ ਮਿਲ ਜਾਂਦੇ ਨੇ ਪ੍ਰੋਪਰ ਕੋਚਿੰਗ ਮਿਲ ਜਾਂਦੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ ਤਕਰੀਬਨ 800 ਤੋਂ ਵੱਧ ਵਾਲੰਟੀਅਰ ਕੋਚਸ ਨੇ ਅਪਰੋਚ ਕੀਤਾ ਕਿ ਅਸੀਂ ਬੱਚਾ ਨੂੰ ਫ੍ਰੀ ਆਫ ਕਾਸਟ ਸਿੱਖਿਆ ਦਵਾਂਗੇ ਖੇਡਾਂ ਪ੍ਰਤੀ ਇਹ ਸ਼ੁਰੂਆਤ ਹੈ ਬਹੁਤ ਵਧੀਆ ਸ਼ੁਰੂਆਤ ਹੋਈ ਲੱਗੇ ਜਿਹੀ ਅੱਜ ਦੀ ਜਮਾਨਤ ਹੋਈ ਹੈ ਕਿ ਦੇਖੋ ਕੇਜਰੀਵਾਲ ਸਾਹਿਬ ਨੂੰ ਜਿਹੜਾ ਠੂਠੇ ਕੇਸਾ ਚ ਫਸਾਇਆ ਹੋਇਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਉਹਨਾਂ ਦੇ ਜਿਹੜੇ ਦੋਸ਼ ਨੇ ਨਾ ਉਹ ਸਾਬਤ ਹੋਣੇ ਨੇ ਨਾ ਉਹਨਾਂ ਦੇ ਕੋਈ ਬੇਸ ਸਿਰਫ ਸਿਆਸੀ ਕਾਰਨਾ ਕਰਕੇ ਉਹਨਾਂ ਨੂੰ ਹਰਿਆਣੇ ਦੀ ਚੋਣ ਤੋਂ ਰੋਕਣ ਵਾਸਤੇ ਪਹਿਲਾਂ ਪੰਜਾਬ ਦੇ ਵਿੱਚ ਪਾਰਲੀਮੈਂਟ ਚੋਣਾਂ ਤੋਂ ਰੋਕਣ ਵਾਸਤੇ ਝੂਠੇ ਕੇਸਾਂ 'ਚ ਫਸਾਇਆ ਹੋਇਆ ਔਰ ਸਾਰੇ 1 ਵਾਈ 1 ਬਾਹਰ ਆ ਰਹੇ ਨੇ ਔਰ ਇਹ ਕੇਸਾਂ ਦੇ ਵਿੱਚ ਵੀ ਸਾਰੇ ਪੂਰੀ ਤਰ੍ਹਾਂ ਭਰੀ ਹੋਣਗੇ ਔਰ ਜਿਹੜੇ ਧੱਕੇ ਕਰਦੇ ਨੇ ਉਹਨਾਂ ਦੇ ਮੂੰਹ ਤੇ ਚਪੇੜ ਵੱਜੂ ਦੇਖੋ ਮੰਨ ਦੇ ਵਿੱਚ ਕਾਫੀ ਦਿਨਾਂ ਤੋਂ ਸੀਗਾ ਇਹ ਇਹ ਸੋਚਿਆ ਕਿ ਦੋ ਕੁ ਮਹੀਨੇ ਵਰਤੀ ਜਾਂਦੀ ਸਾਲ ਚ ਮੰਡੀ ਦੇ ਜਿੰਨੇ ਵੀ ਛੱਡ ਨੇ ਉਸ ਤੋਂ ਬਾਅਦ ਇਹ ਬੇਰਾਨੇ ਪੈ ਰਹਿੰਦੇ ਨੇ ਆਵਾਰਾ ਪਸ਼ੂ ਗੰਦ ਸਾਮਾਜ ਵਿਰੋਧੀ ਅੰਸਰ ਜਿਹੜੇ ਨੇ ਇੱਥੇ ਡੇਰੇ ਲਾ ਕੇ ਬਹਿ ਜਾਂਦੇ ਸੀਗੇ ਗੰਦ ਪਿਆ ਰਹਿੰਦਾ ਸੀਗਾ ਮੇਰੇ ਦਿਮਾਗ 'ਚ ਆ ਕਿਉਂ ਨਾ ਇਹਨੂੰ ਇੱਕ ਇੰਡੋਰ ਸਟੇਡੀਅਮ ਦੇ ਤੌਰ ਤੇ ਵਰਤਿਆ ਜਾਵੇ ਅੱਜ ਤੁਹਾਡੇ ਸਾਹਮਣੇ ਆ ਅਸੀਂ ਇੱਥੇ ਇੱਕ ਬੈਡਮਿੰਟਨ ਦੀ ਕੋਰਟ ਬਣਾਵਾਂਗੇ ਬਾਸਕਟਬਾਲ ਦੀ ਬਣ ਗਈ ਹੈ ਔਰ ਲਾਈਟਾਂ ਲੱਗੀਆਂ ਨੇ ਛੱਡ ਇਦੇ ਵਿੱਚ ਨਾ ਤੇ ਮੀਂਹ ਦਾ ਕੋਈ ਹੈਗਾ ਕਿ ਅਸਰ ਨਾ ਠੰਡ ਦੇ ਵਿੱਚ ਵੀ ਗਰਮੀ ਦੇ ਵਿੱਚ ਵੀ ਇੱਥੇ ਸਾਰਾ ਸਾਲ ਜਿਹੜੀ ਹੈ ਪ੍ਰੈਕਟਿਸ ਹੋ ਸਕਦੀ ਹੈ ਤੇ ਮੈਂ ਇੱਥੇ ਕਹਿਣਾ ਚਾਹੁੰਨਾ ਲੋਕਾਂ ਨੂੰ ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ ਨਸ਼ੇ ਨਹੀਂ ਬੰਦ ਹੋਣੇ ਜਿੰਨਾ ਚਿਰ ਉਹਦੀ ਡਿਮਾਂਡ ਖਤਮ ਨਹੀਂ ਹੁੰਦੀ ਤੇ ਡਿਮਾਂਡ ਕਿਦਾਂ ਖਤਮ ਹੋਣੀ ਹੈ ਜਦੋਂ ਇਹੀ ਬੱਚਿਆਂ ਨੂੰ ਜਵਾਨੀ ਨੂੰ ਗਰਾਊਂਡਾਂ 'ਚ ਲੈ ਜਾਂਦਾ ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਇਹ ਕਈ ਜਗ੍ਹਾ ਮੈਂ ਅਜਮਾਇਆ ਹੈ ਔਰ ਮੇਰਾ ਪਿੰਡ ਵੀ ਇਸੇ ਤਰ੍ਹਾਂ ਹੀ ਹੈ ਔਰ ਤੁਸੀਂ ਵੀ ਖੇਡ ਦੇ ਦੇਖੇ ਨੇ ਬਿਲਕੁਲ ਨਸ਼ਾ ਮੁਕਤ ਹੋ ਗਿਆ ਔਰ ਜਵਾਨੀ ਜਿਹੜੀ ਹੈ ਉਸ ਤੇ ਰਾਇ ਪੈ ਗਈ ਹੈ ਦੂਸਰਾ ਫਾਇਦਾ ਮੈਂ ਇਹ ਕਹਿੰਨਾ ਵਾਂ ਅੱਜ ਸਾਡੇ ਬੱਚੇ ਜਿਹੜੇ ਨੇ ਜਦੋਂ CRP BSF ਹੋਰ ਨਾ ਫੋਰਸਸ ਤੇ ਜਾਂਦੇ ਨੇ 95% ਤੱਕ ਬੱਚੇ ਜਿਹੜੇ ਨੇ ਉਹ ਫਿਜ਼ੀਕਲ ਟੈਸਟ ਵਿੱਚ ਫੇਲ ਹੋ ਜਾਂਦੇ ਨੇ ਮੈਂ ਕਹਿੰਨਾ ਜੇ ਘੱਟ ਤੋਂ ਘੱਟ ਵੀ ਫਾਇਦਾ ਹੋਵੇ ਜਿਹੜਾ ਇੱਥੇ ਬੱਚਾ ਗਰਾਊਂਡ ਤੇ ਆ ਜਾਂਦਾ ਉਹ ਇਹਨਾਂ ਫੋਰਸਸ ਦੇ ਵਿੱਚ ਫਿਜ਼ੀਕਲ ਟੈਸਟ ਵੀ ਬੜੇ ਆਰਾਮ ਨਾਲ ਕਰ ਲੂਗਾ ਦੂਸਰਾ ਮੈਂ ਆਪਣੇ ਪਿੰਡ ਦੀ ਵੀ ਮਿਸਾਲ ਦੱਸਦਾ ਐਸ ਗਰਾਉਂਡ ਤੇ ਤੁਸੀਂ ਇੱਕ 6 ਮਹੀਨੇ ਸਾਲ ਲਾ ਲੋ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਲਈ ਪੜ੍ਹਾਈ ਜਿਹੜੀ ਆ ਤੁਹਾਡੀ ਫ੍ਰੀ ਹੋ ਜਾਂਦੀ ਹੈ ਕਿਉਂਕਿ ਹੋਸਟਲ ਫ੍ਰੀ ਖਾਣਾ ਫੀਸਾਂ ਮਾਫ ਉਹ ਕਿਉਂ ਹੁੰਦਾ ਕਿਉਂਕਿ ਸਪੋਰਟਸਮੈਨ ਨੂੰ ਇਹ ਸਹੂਲਤਾਂ ਜਿਹੜੀਆਂ ਨੇ ਆਮ ਕਾਲਜ ਯੂਨੀਵਰਸਿਟੀ ਸਕੂਲ ਜਿਹੜੀਆਂ ਉਹ ਦਿੰਦੇ ਨੇ ਸੋ ਇਹਦੇ ਇੱਕ ਫਾਇਦੇ ਨਹੀਂ ਆ ਪਤਾ ਹੀ ਨਹੀਂ ਕਿੰਨੇ ਕ ਫਾਇਦੇ ਨੇ ਔਰ ਮੈਂ ਮੇਰੀ ਸੋਚ ਆ ਆਪਣੇ ਹਲਕੇ ਦੇ ਵਿੱਚ ਅਲੱਗ-ਅਲੱਗ ਗੇਮਾਂ ਦੇ ਅਲੱਗ-ਅਲੱਗ ਜਿਹੜੇ ਸ਼ੈੱਡ ਆ ਦੇ ਵਿੱਚ ਅਸੀਂ ਸੈਂਟਰ ਖੋਲਣੇ ਨੇ ਤਾਂ ਕਿ ਇੱਕ ਜਿਹੜੀ ਹੈ ਇੱਕ ਕਲਚਰ ਬਣ ਜਾਏ ਇੱਕ ਹਨੇਰੀ ਆ ਜਾਏ ਲੋਕ ਜਿਹੜੇ ਨੇ ਬੱਚੇ ਨੂੰ ਇੱਥੇ ਗਰਾਉਂਡਾਂ 'ਤੇ ਭੇਜਣ ਬੱਚੇ ਮੋਬਾਈਲ ਤੋਂ ਬਚਣਗੇ ਬੱਚੇ ਹੋਰ ਮਾੜੇ ਕੰਮਾਂ ਤੋਂ ਬਚਣਗੇ ਔਰ ਚੰਗੀ ਸਿਹਤ ਬਣੇਗੀ ਮੈਂ ਤਾਂ ਇਹ ਵੀ ਕਹਿਣਾ ਸੀਨੀਅਰ ਜਿਹੜੇ ਸਿਟੀਜ਼ਨ ਨੇ ਉਹ ਵੀ ਆਉਣ ਇੱਥੇ ਬੈਡਮਿੰਟਨ ਖੇਡ ਕੇ ਜਾਣ ਹੋਰ ਵਾਕ ਕਰਕੇ ਜਾਣ ਡਾਕਟਰਾਂ ਤੋਂ ਜਾਣ ਛੁੱਟ ਜੂਗੀ ਦਵਾਈਆਂ ਤੋਂ ਜਾਣ ਛੁੱਟ ਜੂਗੀ ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਲੋਕ ਖਾਤਾ ਲੈਣ ਸੋ ਇਹ ਬਹੁਤ ਵੱਡੀ ਸ਼ੁਰੂਆਤ ਹੈ ਉਦਾਂ ਇਸ ਤਰ੍ਹਾਂ ਦਾ ਸਟੇਡੀਅਮ ਜੇ ਬਣਾਣਾ ਹੋਵੇ ਤਾਂ 1 ਕਰੋੜ ਰੁਪਿਆ ਸਾਨੂੰ ਚਾਹੀਦਾ ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਮੇਰਾ ਟੋਟਲ ਇੱਥੇ 12000 ਰੁਪਿਆ ਲੱਗਾ ਔਰ 12000 ਦੇ ਵਿੱਚ ਤੁਸੀਂ ਦੇਖੋ ਇੱਕ ਨੈਸ਼ਨਲ ਲੈਵਲ ਦਾ ਜਿੱਦਾਂ ਸਟੇਡੀਅਮ ਹੁੰਦਾ ਉਦਾਂ ਦਾ ਸਟੇਡੀਅਮ ਇੱਥੇ ਤੁਹਾਨੂੰ ਦਿਖ ਮਿਲ ਰਹੀ ਹੈ ਜੀ ਸੋ ਇਸੇ ਤਰ੍ਹਾਂ ਦੂਜੇ ਛਡਾਉ ਨੂੰ ਵੀ ਅਸੀਂ ਵਰਤਾਂਗੇ ਬਹੁਤ ਬਹੁਤ ਧੰਨਵਾਦ ਜਿਹਨਾਂ ਨਸ਼ਾ ਭਜਾਉ ਕੇਂਦਰ ਦਾ ਨਾਂ ਕਿਹਾ ਕਰਦਾ ਅਸੀਂ ਨਸ਼ਾ ਭਜਾਉ ਕੇਂਦਰ ਜਿਹੜਾ ਇੱਥੇ ਆ ਜਾਂਦਾ ਨਸ਼ਾ ਪਾਚੂਗਾ ਨਸ਼ਾ ਛਡਾਉ ਕੇਂਦਰ ਦੀ ਜਗ੍ਹਾ ਆਪਾਂ ਨਸ਼ਾ ਭਜਾਉ ਕੇਂਦਰ ਇਦਾਂ ਦੇ ਬਣਾਣੇ ਨੇ ਪੰਜਾਬ ਦੇ ਵਿੱਚ ਤਾਂ ਕਿ ਨਸ਼ਾ ਤੋਂ ਜਿਹੜੀ ਹੈ ਉਹ ਸਾਡਾ ਪੰਜਾਬ ਜਿਹੜਾ ਬਚ ਜਾਵੇ ਆ ਸਲੋਗਨ ਵੀ ਮੈਂ ਦਿੱਤੇ ਨੇ ਇਸ ਤਰ੍ਹਾਂ ਦੇ ਆਓ ਆਪਣੇ ਬੱਚਿਆਂ ਨੂੰ ਖੇਡ ਮੈਦਾਨਾਂ ਚ ਲੈ ਜਾਈਏ ਨਸ਼ਿਆਂ ਦੀ ਜੜ ਪੁੱਟ Bom ਪਹਿਲਾ ਵਰਗੀ ਸ਼ਾਨ ਬਣਾਈਏ ਉਧਰ ਲਿਖਿਆ ਚੱਲ ਉੱਠ ਪੰਜਾਬ ਪੰਜਾਬ ਸਾਂ ਚੱਲ ਉੱਠ ਸੰਭਲ ਪੰਜਾਬ ਸਾਂ ਤੈਨੂੰ ਤੰਦਰੁਸਤ ਬਣਾਈਏ ਅਸੀਂ ਇਹ ਸ਼ੁਰੂਆਤ ਕੀਤੀ ਹੈ ਸੋ ਤਾਂ ਹੀ ਬਣੂਗਾ ਜੇ ਸਾਰੀ ਸੰਗਤ ਦਾ ਐਨ ਆਰ ਆਈ ਭਰਾਵਾਂ ਦਾ ਸਹਿਯੋਗ ਮਿਲੇਗਾ ਤੇ ਮੈਂ ਧੰਨਵਾਦ ਕਰਦਾ ਮੇਰੀ ਟੀਮ ਦਾ ਜਿਹੜੇ ਹਰ ਇਦਾਂ ਦੇ ਕੰਮ ਦੇ ਵਿੱਚ ਚੰਗੇ ਕੰਮ ਦੇ ਵਿੱਚ ਮੇਰੇ ਨਾਲ ਅੱਗੇ ਲੰਘ ਕੇ ਸਾਰਾ ਇਹ ਕੰਮ ਸੰਭਾਲਦੇ ਨੇ ਸਾਰੀ ਟੀਮ ਦਾ ਮੇਰੇ ਸਾਰੇ ਵਲੰਟੀਅਰ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ ਮਲੇਰੀਆ ਪਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਕੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ 넥 ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠਕ। ਜਿੱਥੇ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ। કરો બર્થડે પાર્ટી રિટાયરમ પાર્ટી યા કોઈ હોય પાર્ટી અજી બુક કરો અજનલા પુરા અને મશહૂર ડિઆર હોલ ਨਸਟਿਕ ਸਿਵਲ ਹਸਪਤਾਲ ਅਜਨਾਲਾ ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼